ਸਮਝਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ।
ਪੰਜਾਬ ਜਿਹੜੀ ਹੈਗੀ ਆ, ਇਹ ਝੋਨੇ ਵਾਲੀ ਧਰਤੀ ਨਹੀਂ ਹੈਗੀ। ਇਹ ਸਾਡੇ ਤੇ ਠੋਸਿਆ ਗਿਆ।
ਕਿ ਇਹ ਠੋਸਿਆ ਠੋਕਿਆ ਗਿਆ ਉਹਦਾ?
ਸੈਂਟਰ ਵੱਲੋਂ, ਕਿਉਂਕਿ ਇਹ ਤੁਸੀਂ ਇੰਨਾ ਬੀਜਣਾ ਹੀ ਬੀਜਣਾ, ਭੁੱਖ ਮਰੀ ਹੈ। ਇਹ ਉੱਪਰੋਂ ਆਰਡਰ ਆਉਂਦੇ ਹੁੰਦੇ ਸੀ ਲੋਕਾਂ। ਅੱਛਾ, ਦੂਜਾ ਇਹ ਨਾਲ ਹੋ ਗਿਆ, ਇਨਸੈਂਟਿਵ ਦੇਣਾ ਸ਼ੁਰੂ ਕਰਤਾ। 1967 ਦੇ ਵਿੱਚ Agriculture Cost and Prices Commission ਬਣਿਆ। ਉਦੋਂ ਕਣਕ ਦਾ ਰੇਟ ਸੀ 72 ਰੁਪਏ ਕੁਇੰਟਲ ਤੇ ਝੋਨੇ ਦਾ ਸੀ 46 ਰੁਪਏ ਕੁਇੰਟਲ। 46 ਤੇ 72, 1.75 ਗੁਣਾ। ਹੌਲੀ ਹੌਲੀ ਝੋਨੇ ਦਾ ਰੇਟ ਵੀ ਵਧਾਉਣਾ ਸ਼ੁਰੂ ਕਰਤਾ। ਹੁਣ ਕਣਕ ਤੇ ਝੋਨੇ ਦਾ ਬਰਾਬਰ ਹੈ। ਇਹ ਇਨਸੈਂਟਿਵ ਫਾਰਮਰਸ ਨੂੰ ਹੋ ਗਿਆ, ਨਵੀਆਂ ਕਿਸਮਾਂ ਨਿਕਲ ਗਈਆਂ, ਜ਼ਮੀਨਾਂ ਉਹਨਾਂ ਨੇ ਰੇਤਾ ਤੁਸੀਂ ਤਾਂ ਦੇਖਿਆ ਨਹੀਂ। ਅਸੀਂ ਅੱਜ ਤੋਂ 50 ਸਾਲ ਪਹਿਲਾਂ ਇੱਥੇ ਮੂੰਗਫਲੀਆਂ ਸਭ ਹੁੰਦੀਆਂ ਹੁੰਦੀਆਂ ਸੀ, ਕਿਸੇ ਝੋਨਾ ਨਹੀਂ ਸੀ। ਸਿਰਫ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ ਕੁਛ ਏਰੀਆ ਝੋਨਾ ਹੁੰਦਾ ਸੀ, ਬਾਕੀ ਕਿਤੇ ਝੋਨਾ ਨਹੀਂ ਸੀ ਹੁੰਦਾ।
ਇਹ ਬੈਨ ਕੀਤੇ ਗਏ ਸੀ ਜਾਂ ਇਹਨਾਂ ਨੂੰ ਬੀਜਣ ਨੂੰ ਕਿਹਾ ਹੀ ਨਹੀਂ ਸੀ?
ਨਹੀਂ ਹੁੰਦਾ ਨਹੀਂ ਸੀ, ਰੇਤ ਵਾਲੀ ਜ਼ਮੀਨ ਸੀ ਇਹ ਝੋਨੇ, ਹਾਂ, ਝੋਨੇ ਵਾਲੀ ਜ਼ਮੀਨ ਹੀ ਨਹੀਂ ਸੀ।
ਇਹ ਸਾਰੀ ਇਹ ਵਾਲੀ ਇਹਨਾਂ ਨੂੰ ਉਪਜਾਊ ਕਿਵੇਂ ਬਣਾਇਆ ਗਿਆ ਇਸ ਚੀਜ਼ ਦੇ ਵਿੱਚ?
ਉਪਜਾਊ ਬਣਾਇਆ ਗਿਆ ਜਦੋਂ ਇਨਸੈਂਟਿਵ ਮਿਲਣੇ ਸ਼ੁਰੂ ਹੋ ਗਏ ਵੀ ਝੋਨੇ ਦਾ ਰੇਟ ਵਧਣਾ ਸ਼ੁਰੂ ਹੋ ਗਿਆ, ਚੰਗੀਆਂ ਵੈਰਾਈਟੀਆਂ, ਹਾਈ ਯੀਲਡਿੰਗ ਵੈਰਾਈਟੀਆਂ ਆ ਗਈਆਂ ਝੋਨੇ ਦੀਆਂ, ਜਿਹੜੀਆਂ ਇੰਨਾ ਜਿਹੜੀ ਅੱਗੇ 12-14 ਕੁਇੰਟਲ ਨਹੀਂ ਸੀ ਨਿਕਲਦੇ, ਉਹਨਾਂ ਦੇ 30-30 ਕੁਇੰਟਲ ਨਿਕਲਣ ਲੱਗ ਗਏ। ਰੇਟ ਵਧਾਤਾ। ਸੋ ਕਿਸਾਨ ਹੁਣ 15 ਲੱਖ ਟਿਊਬਵੈੱਲ ਆ ਜਿਹੜੇ ਪਾਣੀ ਖਿੱਚੀ ਜਾ ਰਹੇ, ਝੋਨਾ ਸਾਨੂੰ ਲੈ ਕੇ ਬਹਿ ਗਿਆ। ਤਾਂ ਹੀ ਤਾਂ ਅਸੀਂ ਰੌਲਾ ਪਾਉਂਦੇ ਹਾਂ ਵੀ ਅਸੀਂ ਢਿੱਡ ਭਰਦਿਆਂ ਭਰਦਿਆਂ ਆਪਣਾ ਸੱਤਿਆਨਾਸ਼ ਕਰ ਲਿਆ। ਹੁਣ ਦੂਜੀਆਂ ਕ੍ਰੌਪਸ ਅਸੀਂ ਬਾਹਰੋਂ, ਪਿਛਲੇ ਸਾਲ ਹੀ ਮੇਰਾ ਖਿਆਲ 6.5 ਮਿਲੀਅਨ ਟਨ ਦਾਲਾਂ ਮੰਗਾਈਆਂ। ਅਸੀਂ ਦਾਲਾਂ ਦੇ ਕਿਉਂ ਨਹੀਂ ਪੈਸੇ ਦਿੰਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਵੀ ਤੁਸੀਂ ਝੋਨੇ ਦੀ ਜਗ੍ਹਾ ਦਾਲਾਂ ਬੀਜੋ, ਤੁਸੀਂ ਮੂੰਗੀ ਬੀਜੋ, ਤੁਸੀਂ ਮਾਂਹ ਬੀਜੋ। ਮਤਲਬ ਇਹ ਬੜਾ ਸੀਰੀਅਸ ਮਸਲਾ ਜਿਹੜਾ ਕਿ ਸਟੇਟ ਗਵਰਨਮੈਂਟ ਨੂੰ ਵੀ ਔਰ ਸੈਂਟਰ ਗਵਰਨਮੈਂਟ ਨੂੰ ਵੀ ਰਲ ਕੇ ਪਾਉਣਾ ਜੇ ਪੰਜਾਬ ਬਚਾਉਣਾ ਤਾਂ।
ਪਰ ਉਹ ਕਿਸਾਨ ਮੇਰੇ ਖਿਆਲ 'ਚ ਇਹ ਸੋਚਦੇ ਨੇ, ਉਹ ਕਹਿੰਦੇ ਨੇ ਵੀ ਸਾਨੂੰ ਇੱਕ ਤਾਂ ਜਲਦੀ ਵਿਕ ਜਾਂਦੀ ਹੈ ਚੀਜ਼, ਝੋਨਾ ਵਾ ਜਿਹੜਾ ਲਾ ਲਿਆ ਉਹ ਜਲਦੀ ਵਿਕ ਵੀ ਜਾਣਾ ਵਾ, ਜਲਦੀ ਸਰਕਾਰ ਵੀ ਚੱਕ ਲੈਂਦੀ ਆ, ਉਹ ਹੋਰ ਵੀ ਵਿਕ ਜਾਂਦਾ, ਅਤੇ ਜਿਹੜੀਆਂ ਦਾਲਾਂ ਨੇ ਵੀ ਉਹਨਾਂ ਵਿੱਚ ਕੰਪੀਟੀਸ਼ਨ ਬਹੁਤ ਨਜਾਇਜ਼ ਹੈ।
ਹਾਂ, ਇਹ ਇਸੇ ਕਰਕੇ ਨਾ ਹੁਣ ਜੇ ਤੁਸੀਂ ਦੇਖੋ ਨਾ, ਜੇ ਹੁਣ ਝੋਨੇ 'ਚੋਂ ਤੁਹਾਨੂੰ 50,000 ਕਿੱਲੇ ਦਾ ਮਿਲਦਾ ਤਾਂ ਤੁਸੀਂ ਇਨਸ਼ੋਰ ਕਰੋ ਵੀ ਤੁਹਾਨੂੰ ਮੂੰਗੀ ਦੇ 50,000 ਕਿੱਲੇ ਦਾ ਦੇਵਾਂਗੇ। ਰੇਟ ਹੁਣ ਵਧਾਓ, ਚਾਹੇ ਉਹਨਾਂ ਨੂੰ ਬੋਨਸ ਦਿਓ, ਜਾਂ ਕੁਛ ਕਰੋ, ਕਿਉਂਕਿ ਕਿਸਾਨ ਤਾਂ ਵਿਚਾਰਾ ਦੇਖੋ ਨਾ, ਉਹਨੇ ਤਾਂ ਇਨਕਮ ਲੈਣੀ ਹੈ, ਉਹ ਬੱਚੇ ਪਾਲਣੇ ਆ। ਹੁਣ ਇਸ ਵੇਲੇ ਦੇਖੋ 99, 95% ਫਾਰਮਰ ਜਿਹੜੇ ਕਰਜ਼ਾਈ ਨੇ ਵਿਚਾਰੇ। ਮੈਂ ਆਪ ਇੱਕ ਕਿਸਾਨ ਹਾਂ, ਕਿਸਾਨੀ 'ਚੋਂ ਕੁਛ ਨਹੀਂ ਲੱਭਦਾ। ਇਹ ਥੋੜ੍ਹਾ ਬਹੁਤਾ ਗੌਰਮੈਂਟ ਨੂੰ ਸੋਚਣਾ ਚਾਹੀਦਾ, ਤੁਸੀਂ ਉਹਨਾਂ ਨੂੰ ਇਨਸੈਂਟਿਵ ਦਿਓ। ਕਿਸਾਨ ਝੋਨਾ ਬੀਜਣ ਤੋਂ ਬਹੁਤ ਦੁਖੀ ਹੈ, ਉਹਨੂੰ ਬੀਜਣ ਵਾਲੇ ਭਈਏ ਨਹੀਂ ਮਿਲਦੇ, ਫਿਰ ਕੱਟਣ ਵੇਲੇ ਸਿਆਪਾ, ਫਿਰ 200-250 ਲੱਖ ਟਨ ਸਾਡੀ ਪਰਾਲੀ, ਉਹਦਾ ਕੀ ਕਰਨ, 15 ਦਿਨਾਂ ਵਿੱਚ ਸਾਂਭਣੀ ਪੈਂਦੀ ਹੈ। ਕਿਸਾਨ ਬਹੁਤ ਦੁਖੀ ਨੇ।
ਸਰਕਾਰ ਤਾਂ ਇਹ ਵੀ ਕਹਿੰਦੀ ਨੇ ਵੀ ਜੇ ਹੁਣ ਸਾਰਾ ਕੁਛ ਸਰਕਾਰ ਕਰਕੇ ਤੇ ਸਰਕਾਰ ਤਾਂ ਆਪ ਕਰਜ਼ਾਈ ਹੈ, ਖਜ਼ਾਨਾ ਖਾਲੀ ਕਹਿ ਦਿੰਦੇ ਨੇ ਕਈ ਵਾਰੀ ਤਾਂ।
ਨਹੀਂ, ਫਿਰ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਹੈ ਨਾ। ਫਿਰ ਹੁਣ ਪੰਜਾਬ ਦਾ ਪਾਣੀ, ਪੰਜਾਬ ਕਿਸਾਨ ਕੀ ਕਰੇ ਵਿਚਾਰਾ, ਉਹਨੇ ਤਾਂ ਬੱਚੇ ਪਾਲਣੇ ਆ। ਉਹ ਤਾਂ ਹੁਣ ਜੇ ਉਹਨੂੰ ਤੁਸੀਂ ਕਹਿੰਦੇ ਵੀ ਤੁਸੀਂ ਡਾਇਵਰਸੀਫਿਕੇਸ਼ਨ ਕਰ, ਤੇ ਡਾਇਵਰਸੀਫਿਕੇਸ਼ਨ ਤਾਂ ਹੀ ਕਰੂ ਜੇ ਉਹਨੂੰ ਤੁਸੀਂ ਇਨਕਮ ਇਨਸ਼ੋਰ ਕਰੋਗੇ ਤਾਂ। ਇਹ ਬਹੁਤ ਸੀਰੀਅਸ ਮਸਲਾ।
ਜੇ ਤੁਸੀਂ ਮੰਨ ਲਓ ਇੱਥੇ ਹੁੰਦੇ ਤਾਂ ਤੁਸੀਂ ਕੀ ਕਰਦੇ ਫਿਰ?
ਮੈਂ ਕੁਛ ਵੀ ਨਾ, ਮੈਨੂੰ ਸਿਰਫ 20,000 ਕਰੋੜ ਦੇ ਦਿਓ, ਮੈਂ 60% ਝੋਨੇ ਚੋਂ ਏਰੀਆ ਕੱਢ ਦੂੰ ਤੁਹਾਨੂੰ।
60%?
60% ਪਹਿਲੇ ਸਾਲ ਹੀ। ਇੱਕ ਫਾਰਮਰ ਨੂੰ 20,000 ਰੁਪਈਆ ਤੁਸੀਂ ਕਿੱਲੇ ਪਿੱਛੇ ਦੇਣਾ, ਬੋਨਸ ਦੇ ਦਿਓ। ਮੂੰਗੀ ਤੇ, ਮੱਕੀ ਤੇ, ਤੁਹਾਡੀ ਮੂੰਗਫਲੀ ਤੇ। ਉਹ ਤਾਂ ਆਪ ਦੁਖੀ ਹੈ ਝੋਨੇ ਤੋਂ। ਕੋਈ ਪ੍ਰੋਬਲਮ ਨਹੀਂ। ਜਿੱਥੇ ਤੁਸੀਂ 22,000 ਰੁਪਈਆ, 22,000 ਕਰੋੜ ਰੁਪਈਆ ਤੁਸੀਂ ਬਿਜਲੀ ਦਾ ਹੀ ਸਿਰਫ ਸਬਸਿਡੀ ਦੇਈ ਜਾਂਦੇ ਆ, 27,000 ਕਰੋੜ ਸਾਲ ਦਾ ਤੁਸੀਂ ਕਰਜ਼ੇ ਦਾ ਵਿਆਜ ਹੀ ਦੇਈ ਜਾਂਦੇ ਆ, ਤੇ ਤੁਸੀਂ 20,000 ਕਰੋੜ, ਤੁਸੀਂ ਅੱਧਿਓਂ ਵੱਧ ਝੋਨੇ ਤੋਂ ਥੱਲੇ ਏਰੀਆ ਨਿਕਲ ਸਕਦਾ। Will ਨਹੀਂ ਹੈਗੀ ਇਹਨਾਂ 'ਚ, will ਨਹੀਂ ਕੁਛ ਕਰੀਏ। ਸੁਣਾ ਦਿੰਦੇ ਨੇ ਵੀ ਅਸੀਂ 7600 ਨੂੰ ਮੂੰਗਫਲੀ ਲੈ ਲਾਂਗੇ, ਰੁਲਦੇ ਫਿਰਦੇ ਨੇ, ਕੋਈ ਖਰੀਦਦਾ ਨਹੀਂ। ਸੋ ਇਹ will ਨਹੀਂ ਹੈ, ਇਹ ਪ੍ਰੋਬਲਮ।
ਤੇ ਇੱਕ ਹੋਰ ਮੈਨੂੰ ਗੱਲ ਚੇਤੇ ਆਈ ਆ, ਮੈਂ ਫੋਟੋਜ਼ ਦੇਖ ਰਿਹਾ ਨਾਲ ਦੀ ਨਾਲ, ਪ੍ਰਿੰਸ ਚਾਰਲਸ ਥਰਡ ਸੀਗੇ ਜਿਨ੍ਹਾਂ ਨਾਲ ਤੁਸੀਂ ਮੁਲਾਕਾਤ ਕੀਤੀ ਸੀਗੀ?
ਹਾਂ, ਜਿਹੜਾ ਹੁਣ ਕਿੰਗ ਹੈ ਇਸ ਵੇਲੇ, ਇੰਗਲੈਂਡ ਦੇ ਕਿੰਗ ਨੇ, ਇਹ ਆਏ ਸੀ, ਮੈਂ ਕਿਹਾ 2005 ਦੀ ਗੱਲ ਹੈ। ਤੇ
ਇਹ ਇੰਡੀਆ ਚ ਆਏ ਸੀਗੇ, ਯੂਨੀਵਰਸਿਟੀ ਆਏ ਸੀ?
ਨਹੀਂ, ਪਟਿਆਲੇ ਆਏ ਸੀ। ਤੇ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਫੋਨ ਆਇਆ ਸੀ ਵੀ ਤੁਸੀਂ ਆਓ। ਮੈਂ ਫਿਰ ਸਾਰਾ ਉੱਥੇ ਐਗਜ਼ੀਬਿਸ਼ਨ ਵੀ ਲਾਈ ਸੀ ਐਗਰੀਕਲਚਰ ਦੀ, ਉਹ ਸਾਰੀ ਮੈਂ ਐਕਸਪਲੇਨ ਕੀਤੀ। ਤੇ ਉੱਥੋਂ ਫਿਰ ਮੈਂ ਇਹਨਾਂ ਨੂੰ ਦੱਸਿਆ ਵੀ ਇੱਦਾਂ ਪੰਜਾਬ ਦੇ ਵਿੱਚ ਬੜੀ ਪੋਲਿਊਸ਼ਨ, ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਨੂੰ ਪੋਲਿਊਸ਼ਨ ਦਾ ਬੜਾ ਕੋਈ ਸ਼ੌਕ। ਮੈਨੂੰ ਕਹਿੰਦੇ, ਉਹ "I am running project on pollution Africa ਦੇ ਵਿੱਚ ਹੈ, ਤੇ ਆਪਾਂ ਮੈਂ ਅਸੀਂ ਤੁਹਾਡੇ ਵਰਗੇ ਦੀ ਸਰਵਿਸ ਦੀ ਲੋੜ ਹੈ, ਆਪਾਂ ਡਿਨਰ ਤੇ ਡਿਸਕਸ ਕਰਾਂਗੇ।" ਤੋ ਬੜਾ ਇਹਨਾਂ ਨੂੰ ਫਿਰ ਮੇਰੇ ਨਾਲ ਬੜਾ ਸ਼ੌਕ ਇਹਨਾਂ ਨੂੰ, ਮਤਲਬ ਇਹਨਾਂ ਨੇ ਦਿਖਾਇਆ ਐਗਰੀਕਲਚਰ ਬਾਰੇ ਤੇ।
ਕਿੰਨਾ ਟਾਈਮ ਇਹਨਾਂ ਨਾਲ ਸਪੈਂਡ ਕੀਤਾ ਤੁਸੀਂ ਉਹ?
3-4 ਘੰਟੇ।
ਤੇ 3-4 ਘੰਟੇ ਚ ਕੀ ਗੱਲ ਹੋਈ?
ਹਾਂ, ਬਹੁਤ ਬੜੇ ਕਲੋਜ਼ਲੀ।
ਕੀ ਗੱਲ ਕੀ ਹੋਈ ਤੁਹਾਡੀ ਉਹਨਾਂ ਨਾਲ?
ਗੱਲਾਂ ਐਗਰੀਕਲਚਰ ਬਾਰੇ, ਮੇਨਲੀ ਪੋਲਿਊਸ਼ਨ ਬਾਰੇ ਵੀ ਕੀ ਹਾਲਾਤ ਆ। ਮੈਂ ਕਿਹਾ ਜੀ ਪੋਲਿਊਸ਼ਨ ਸਾਡੇ ਪੈਸਟੀਸਾਈਡ, ਫੰਜੀਸਾਈਡ, ਸਾਡਾ ਵਾਟਰ, ਸਾਡੀ ਏਅਰ, ਸਾਡੀ ਸੋਇਲ, ਸਾਡਾ ਸਾਰਾ ਕੁਝ ਜਿਹੜਾ ਪੋਲਿਊਟ ਹੋਇਆ ਪਿਆ, ਐਨਵਾਇਰਮੈਂਟ, ਟੋਟਲ ਐਨਵਾਇਰਮੈਂਟ ਇਸ ਵੇਲੇ ਪੋਲਿਊਟਡ ਆ, ਤੇ ਇਹਦਾ ਕੋਈ ਮਤਲਬ ਹੱਲ ਹੋਣਾ ਚਾਹੀਦਾ। ਇਹ ਆਰਗੈਨਿਕ ਐਗਰੀਕਲਚਰ ਬਾਰੇ ਇਹਨਾਂ ਦਾ ਕਾਫੀ ਇੰਟਰਸਟ ਸੀ।
ਯਾਨੀ ਕਿ ਇਹ ਕਹਿੰਦੇ ਵੀ ਫਸਟ ਟਾਈਮ ਹੋਇਆ ਸੀ ਵੀ ਕੋਈ ਪ੍ਰਿੰਸ ਜਿਹੜੇ ਨੇ ਇੱਥੇ ਪਹੁੰਚੇ ਸੀ ਇੰਡੀਆ ਦੇ ਵਿੱਚ?
ਨਹੀਂ, ਪ੍ਰਿੰਸ ਪਹਿਲਾਂ ਇੱਕ ਵਾਰੀ, ਮੇਰਾ ਖਿਆਲ ਹੈ ਲੌਂਗ ਬੈਕ ਇੱਕ ਵਾਰੀ ਇਹ ਪੀਏਯੂ ਚ ਆਇਆ ਸੀ, ਉਦੋਂ ਬਹੁਤ ਛੋਟੀ ਏਜ ਦੇ ਸੀ ਇਹ। ਉਦੋਂ ਇੱਕ ਵਾਰੀ ਪਹਿਲਾਂ ਵੀ ਉਹ ਆਏ ਸੀ, ਉਦੋਂ ਛੋਟੀ ਇੱਕ ਵਾਰੀ ਆਇਆ ਸੀ ਪੀਏਯੂ ਪਹਿਲਾਂ। ਹਾਂ, ਆਏ ਸੀ।
ਅੱਛਾ, ਇਸ ਤੋਂ ਇਲਾਵਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਰਿਕਰੂਟਮੈਂਟ ਦੀ ਗੱਲ ਕਰਦੇ ਹਾਂ ਆਪਾਂ ਇਸ ਵੇਲੇ। ਇਹ ਇੱਕ ਬਹੁਤ ਵੱਡੀ ਪ੍ਰੋਬਲਮ ਆ, ਤੁਸੀਂ ਕਿਹਾ ਵੀ ਉਸ ਵੇਲੇ ਭਰ ਲੈਂਦੇ ਹੁੰਦੇ ਸੀਗੇ।
ਹਾਂ ਹਾਂ
ਤਾਂ ਹੁਣ ਤੁਹਾਨੂੰ ਲੱਗਦਾ ਨਹੀਂ ਕਿ ਵੀ ਵੀਸੀ ਕੋਲ ਐਡੀ ਵੱਡੀ ਪਾਵਰ ਆ, ਉਹਨਾਂ ਨੂੰ ਨਾ ਸਟੇਟ ਗਵਰਨਮੈਂਟ ਕੁਝ ਕਹਿ ਸਕਦੀ ਹੈ, ਨਾ ਸੈਂਟਰਲ ਗਵਰਨਮੈਂਟ ਕੁਝ ਕਹਿ ਸਕਦੀ ਹੈ, ਤਾਂ ਭਰੀ ਜਾ ਸਕਦੀਆਂ, ਰਿਕਰੂਟਮੈਂਟ ਹੋ ਸਕਦੀਆਂ ਨੇ ਜਲਦੀ ਬਹੁਤ?
ਨਹੀਂ, ਉਹ ਭਰੀਆਂ ਤਾਂ ਜਾ ਸਕਦੀਆਂ ਜੇ ਹੁਣ ਸਟੇਟ ਫੰਡ ਦਊਗੀ। ਫੰਡ ਨਹੀਂ ਦਿੰਦੀ। ਮੇਰੇ ਵੇਲੇ ਇਹ ਪ੍ਰੋਬਲਮ ਨਹੀਂ ਸੀ ਆਉਂਦੀ। ਮੈਂ ਤਾਂ ਸਿੱਧਾ ਸੀਐਮ ਨੂੰ ਚਲਾ ਜਾਂਦਾ ਸੀ, ਮੈਂ ਕਹਿੰਦਾ, "Run the university like this," ਵੀ ਆਹ ਸਾਡਾ 82 ਕਰੋੜ ਦਾ ਏਰੀਅਰ ਪਏ ਨੇ ਤੇ ਇਹ 6 ਕਿਸ਼ਤਾਂ ਦੇ ਵਿੱਚ ਸੈਂਕਸ਼ਨ। ਮੈਂ ਤਾਂ ਬਸ ਸਿੱਧਾ ਚਲਾ ਜਾਂਦਾ, ਮੈਂ ਨਹੀਂ ਇੱਦਾਂ ਚਲਾ ਸਕਦਾ ਯੂਨੀਵਰਸਿਟੀ।
ਅੜਬ ਹੋਣਾ ਪੈਣਾ ਥੋੜਾ ਜਿਹਾ।
ਹਾਂ, ਹੋਣਾ ਪੈਂਦਾ ਨਾ, ਫਾਈਟ ਕਰਨਾ ਪੈਂਦਾ ਆਪਣੇ ਰਾਈਟ ਲਈ। ਤੁਸੀਂ ਇਹ ਦੱਸ ਦਿਓ ਵੀ ਉਹ 82 ਕਰੋੜ, ਡਾਕਟਰ ਏਐਸ ਖਹਿਰਾ ਮੈਥੋਂ ਵੀ ਪਹਿਲਾਂ ਵੀਸੀ ਅਕਾਲ ਤੋਂ ਪਹਿਲਾਂ ਡਾਕਟਰ ਖਹਿਰਾ ਵੀਸੀ ਸਨ। ਉਦੋਂ ਨਵੇਂ ਸਕੇਲ ਆਏ ਤੇ ਉਹਨਾਂ ਨੇ ਜਿਹੜਾ EMPLOYEES provident fund ਹੈ, ਉਹ ਉਹਦੇ ਚੋਂ ਕਢਾ ਕੇ ਤੇ ਲੋਕਾਂ ਦੀਆਂ ਸੈਲਰੀਜ਼ ਤੇ ਏਰੀਅਰਸ ਦੇ ਦਿੱਤੇ।
ਉਹ 82 ਕਰੋੜ ਸੀ। ਪਹਿਲਾਂ ਥੋੜ੍ਹਾ ਸੀ ਸ਼ਾਇਦ, ਉਹ ਵਿਆਜ ਪੈ ਪੈ ਕੇ 5-6 ਸਾਲ 7 ਸਾਲ 'ਚ ਉਹ 82 ਕਰੋੜ ਤੇ ਕੁਝ 93 ਕਿ 83 ਲੱਖ ਬਣ ਗਿਆ। ਅੱਛਾ, ਸਾਡੇ ਟੀਚਰ ਤੇ ਨਾਨ ਟੀਚਰ ਬੜੇ ਵਿਚਾਰੇ ਦੁਖੀ ਵੀ ਸਾਡਾ ਪ੍ਰੋਵੀਡੈਂਟ ਫੰਡ ਇੰਟਰਸਟ ਮਿਲਣਾ ਸੀ, ਤੁਸੀਂ ਪ੍ਰੋਵੀਡੈਂਟ ਫੰਡ ਨੂੰ ਡਿਵਰਟ ਨਹੀਂ ਕਰ ਸਕਦੇ, ਇਲੀਗਲ ਆ। ਮੈਂ ਵੀ ਚਿੱਠੀਆਂ ਲਿਖੀਆਂ ਫਾਈਨਾਂਸ ਸੈਕਟਰੀ ਨੂੰ, ਫਾਈਨਾਂਸ ਮਿਨਿਸਟਰ ਲਾਲ ਸਿੰਘ ਹੁੰਦੇ, ਕਿਸੇ ਨੇ ਨਹੀਂ ਦਿੱਤਾ। ਹਾਰ ਕੇ ਫਿਰ ਮੈਂ ਪ੍ਰੋਗਰਾਮ ਬਣਾ ਕੇ ਮੈਂ ਸਿੱਧਾ ਸੀ, ਮੈਂ ਕਿਹਾ ਜੀ ਇਲੀਗਲ ਆ, ਕੱਲ੍ਹ ਨੂੰ ਅਸੀਂ ਸਾਰੇ ਅੰਦਰ ਹੋ ਸਕਦੇ ਹਾਂ, ਪ੍ਰੋਵੀਡੈਂਟ ਫੰਡ ਨੂੰ ਤੁਸੀਂ ਮਿਸਯੂਜ਼ ਨਹੀਂ ਕਰ ਸਕਦੇ। ਤਾਂ ਮੇਰੇ ਤਾਂ ਉਹ ਕੁਲੀਗ ਬੜੇ ਸਾਊ ਨੇ ਵੀ ਉਹ ਕੋਰਟ 'ਚ ਨਹੀਂ ਗਏ ਅਤੇ ਇਹ ਪੈਸਾ ਸੈਂਕਸ਼ਨ। ਮੈਂ ਫਾਈਨਾਂਸ ਸੈਕਟਰੀ ਨੂੰ ਮੈਂ ਲੈਟਰ ਲਿਖ ਚੁੱਕਿਆ, ਮੈਂ ਲਾਲ ਸਿੰਘ ਫਾਈਨਾਂਸ ਮਿਨਿਸਟਰ ਨੂੰ ਵੀ ਲਿਖ ਚੁੱਕਿਆ, ਕਿਸੇ ਨੇ ਨਹੀਂ ਦਿੱਤੇ। ਪੜ੍ਹ ਪੁੜ੍ਹ ਕੇ ਉੱਥੇ ਲਿਖ ਦਿੱਤਾ 6 ਕਿਸ਼ਤਾਂ ਦੇ ਵਿੱਚ ਸੈਂਕਸ਼ਨ। ਤੋ ਫਿਰ ਸਾਰੇ ਮੈਂ ਇੰਟਰਸਟ ਸਮੇਤ ਮੈਂ, ਸੋ ਉਹ ਫੰਡ ਤਾਂ ਦੇਖੋ ਨਾ ਸਟੇਟ ਨੇ ਦੇਣੇ ਆ, ਵੀਸੀ ਵਿਚਾਰਾ ਉੱਥੇ ਕੀ ਕਰੂਗਾ ਵੀਸੀ।
ਨਾਲ ਦੀ ਨਾਲ।
ਮੈਂ ਤਾਂ ਫਿਰ ਉਹ 100 ਕਰੋੜ ਵੀ ਲਿਆ ਸੀ ਸਪੈਸ਼ਲ, ਉਹ ਪਹਿਲੀ ਵਾਰੀ ਕਿਸੇ ਇੰਡੀਆ ਦੇ ਵਿੱਚ ਕਿਸੇ ਯੂਨੀਵਰਸਿਟੀ ਨੂੰ ਪਾਰਲੀਮੈਂਟ 'ਚ ਪਾਸ ਹੋਇਆ ਸੀ।
ਕਾਹਦਾ ਸੀ 100 ਕਰੋੜ ਇਹ?
ਮੈਂ ਕਿਉਂਕਿ ਸਾਡਾ ਪੁਰਾਣੀ ਯੂਨੀਵਰਸਿਟੀ ਸਾਨੂੰ ਤਨਖਾਹਾਂ ਦਾ ਯੂਨੀਵਰਸਿਟੀ ਦੇ ਦਿੰਦੀ ਸੀ, ਉਹ ਹੁਣ ਪੁਰਾਣੀ ਬਿਲਡਿੰਗ ਹੋ ਗਈ ਸੀ, 60 62 ਦੀਆਂ ਬਣੀਆਂ, ਉਹ ਰੈਨੋਵੇਸ਼ਨ ਜਾਂ ਨਵਾਂ ਹਾਲ ਬਣਾਉਣਾ ਸੀ, ਪਾਲ ਆਡੀਟੋਰੀਅਮ ਛੋਟਾ ਜਿਹਾ ਰਹਿ ਗਿਆ ਸੀ। ਤਾਂ ਮੈਂ ਮੌਂਟੇਕ ਸਿੰਘ ਆਹਲੂਵਾਲੀਆ ਡਿਪਟੀ ਚੇਅਰਮੈਨ ਪਲੈਨਿੰਗ ਕਮਿਸ਼ਨ ਦੇ ਸਨ, ਮੇਰੇ ਨਾਲ ਅੱਛੇ ਦੋਸਤ ਹੈਗੇ, ਉਹਨਾਂ ਦੀ ਮਿਸਿਸ ਦੀ ਡੈਥ ਹੋ ਗਈ। ਮੈਂ ਉਹਨਾਂ ਦੋਨਾਂ ਨੂੰ ਇਨਵਾਈਟ ਕੀਤਾ, ਇੱਥੇ ਰਾਤ ਰਹੇ ਸਾਡੇ ਕੋਲ। ਉਹ ਫਿਰ ਮੈਂ ਉਹਨਾਂ ਨੂੰ ਪ੍ਰੈਜੈਂਟੇਸ਼ਨ ਕੀਤੀ ਵੀ ਆਹ ਹਾਲ ਹੈ ਸਾਡੇ, ਵੀ ਨੀਡ ਮਨੀ।